ਤੇ ਪੰਜਾਬ ਦੀ ਕਾਨੂੰਨ ਵਿਵਸਥਾ ਲਗਾਤਾਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਤੇ ਜੈਤੋ ਦੇ ਵਿੱਚ ਗੋਲੀ ਚੱਲੀ ਹੈ। ਰੰਜਿਸ਼ਨ ਰਾਈਸ ਮਿਲਰ ਤੇ ਇੱਕ ਦੂਜੇ ਰਾਈਸ ਮਿਲਰ ਨੇ ਗੋਲੀ ਚਲਾਈ ਹੈ। ਵੇਅਰ ਹਾਊਸ ਗੋਦਾਮ ਦੇ ਨੇੜੇ ਗੱਡੀਆਂ ਦੀ ਚੈਕਿੰਗ ਦੇ ਦੌਰਾਨ ਇਹ ਘਟਨਾ ਵਾਪਰੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਜਾਂਚ ਪੜਤਾਲ ਜਾਰੀ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਜੋ ਜਾਣਕਾਰੀ ਮਿਲੀ ਹੈ ਉਹ ਇਹੀ ਹੈ ਕਿ ਹਵਾਈ ਫਾਇਰ ਕੀਤਾ ਗਿਆ ਸੀ, ਕੋਈ ਸਿੱਧੀ ਗੋਲੀ ਨਹੀਂ ਚਲਾਈ ਗਈ। ਇਹ ਕੋਈ ਪੁਰਾਣਾ ਇਹਨਾਂ ਦੇ ਵਪਾਰ ਨੂੰ ਲੈ ਕੇ ਕੋਈ ਪੁਰਾਣਾ ਮਾਮਲਾ ਚੱਲਦਾ ਸੀ, ਪੁਰਾਣੀ ਰੰਜਿਸ਼ ਦੀ ਜਿਸ ਦੀ ਭੜਾਸ ਕੱਢੀ ਗਈ ਤੇ ਹਵਾਈ ਫਾਇਰ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਜਾਂਚ ਪੜਤਾਲ ਜਾਰੀ ਹੈ। ਸੋ ਇੱਕ ਰਾਈਸ ਮਿਲਰ ਨੇ ਦੂਜੇ ਰਾਈਸ ਮਿਲਰ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਸਿੱਧੀ ਗੋਲੀ ਨਹੀਂ ਚਲਾਈ ਗਈ, ਹਵਾਈ ਫਾਇਰ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਤੇ ਜੋ ਮਾਮਲਾ ਹੈ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਕਿ ਵਪਾਰ ਨੂੰ ਲੈ ਕੇ ਆਪਸੀ ਕੋਈ ਰੰਜਿਸ਼ ਚੱਲਦੀ ਸੀ, ਜਿਸ ਦੇ ਕਾਰਨ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਅਮਨਦੀਪ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਅਮਨ, ਇਹ ਗੱਲ ਸਾਫ਼ ਕਰ ਦਿਓ ਪਹਿਲਾਂ ਕਿ ਗੋਲੀ ਸਿੱਧੀ ਚੱਲੀ ਜਾਂ ਫਿਰ ਹਵਾਈ ਫਾਇਰ ਹੋਇਆ?
ਦੇਖੋ, ਜੋ ਹੁਣ ਤੱਕ ਪਤਾ ਲੱਗਿਆ ਹੈਗਾ ਖਬਰ ਦੇ ਵਿੱਚ ਕਿ ਗੋਲੀ ਜਿਹੜੀ ਹੈਗੀ ਆ ਹਵਾਈ ਫਾਇਰ ਉਹਨੇ ਕੀਤਾ ਹੈਗਾ, ਕਿਉਂਕਿ ਆਪਸ ਵਿੱਚ ਦੋ ਜਿਹੜੇ ਹੈਗੇ ਆ ਰਾਈਸ ਮਿਲ ਵਾਲੇ, ਇਹਨਾਂ ਦੀ ਆਪਸ ਵਿੱਚ ਰੰਜਿਸ਼ ਚੱਲ ਰਹੀ ਸੀਗੀ। ਫਰੀਦਕੋਟ ਜ਼ਿਲ੍ਹੇ ਦੇ ਜੈਤੋ ਦੇ ਵਿੱਚ ਵੇਅਰ ਹਾਊਸ ਦੇ ਗੋਦਾਮਾਂ ਦੇ ਵਿੱਚ ਇਹ ਘਟਨਾ ਵਾਪਰੀ ਹੈਗੀ ਆ। ਚਾਵਲ ਦੀਆਂ ਗੱਡੀਆਂ ਚੈੱਕ ਕਰਵਾ ਰਿਹਾ ਸੀ ਇੱਕ ਰਾਈਸ ਮਿਲ, ਔਰ ਉਹਦੇ ਤੇ ਜਿਹੜੀ ਫਾਇਰਿੰਗ ਹੈਗੀ ਆ, ਮਿਲਰ ਹੈਗਾ ਜਿਹੜਾ ਉੱਥੋਂ ਦਾ ਪੰਨਾ ਲਾਲ ਜੈਨ, ਉਹਨੇ ਇਸ ਵਾਰਦਾਤ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਹੈਗਾ। ਸ਼ਿਕਾਇਤ ਤੋਂ ਬਾਅਦ ਚਾਹੇ ਪੁਲਿਸ ਨੇ ਮਾਮਲਾ ਦਰਜ ਕਰ ਰਿਹਾ, ਜਿਹੜੀ ਇਹ ਦੋਸ਼ੀ ਦੀ ਭਾਲ ਜਿਹੜੀ ਜਾਰੀ ਹੈ ਹਜੇ ਤੱਕ, ਲੇਕਿਨ ਜਿਹੜੀਆਂ ਦਿਨ ਦਿਹਾੜੇ ਜਾਂ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਸ਼ਰੇਆਮ ਫਾਇਰਿੰਗਾਂ ਹੋ ਜਾਣੀਆਂ, ਮੈਂ ਸਮਝਦਾ ਕਾਨੂੰਨ ਦੇ ਵਿੱਚ ਬਹੁਤ ਵੱਡਾ ਇੱਕ ਇਹ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈਗਾ।
ਹੂੰ ਹਾਂ ਬਿਲਕੁਲ। ਅਮਨ, ਪਰਿਵਾਰਕ ਪੀੜਤ ਪਰਿਵਾਰਕ ਮੈਂਬਰਾਂ ਦੀ ਕੀ ਕੁਝ ਮੰਗ ਹੈ ਹੁਣ?
ਦੇਖੋ, ਪੀੜਤ ਪਰਿਵਾਰ ਜਿਹੜਾ ਹੈਗਾ ਕਾਰਵਾਈ ਦੀ ਮੰਗ ਨੂੰ ਲੈ ਕੇ ਪੁਲਿਸ ਕੋਲੇ ਆਪਦੀ ਗੁਹਾਰ ਲਵਾ ਰਿਹਾ ਹੈਗਾ। ਉਹ ਕਹਿ ਰਿਹਾ ਹੈਗਾ ਕਿ ਸਾਨੂੰ ਹਜੇ ਵੀ ਇਹਨਾਂ ਤੋਂ ਜਿਹੜਾ ਹੈਗਾ ਖਤਰਾ ਹੈਗਾ, ਕਿਉਂਕਿ ਇਹਨਾਂ ਇਹਨਾਂ ਦੀ ਜਿਹੜੀ ਬਿਜ਼ਨਸ ਨੂੰ ਲੈ ਕੇ ਜਿਹੜੀ ਆਪਸ ਵਿੱਚ ਜਿਹੜੀ ਰੰਜਿਸ਼ ਹੈਗੀ ਆ ਉਹ ਕਾਫੀ ਪੁਰਾਣੀ ਚੱਲ ਰਹੀ ਹੈਗੀ ਹੈ।
ਹੂੰ ਹੂੰ ਤੇ ਕੋਈ ਸੁਰੱਖਿਆ ਦੀ ਮੰਗ ਕੀਤੀ ਗਈ ਹੈ ਇਸ ਪਰਿਵਾਰ ਦੇ ਵੱਲੋਂ?
ਦੇਖੋ, ਸੁਰੱਖਿਆ ਦੀ ਮੰਗ ਤਾਂ ਕੁਦਰਤੀ ਤੌਰ ਤੇ ਸੁਰੱਖਿਆ ਦੀ ਤਾਂ ਉਹਨਾਂ ਨੇ ਮੰਗ ਕੀਤੀ ਹੈਗੀ ਹੈ, ਕਿਉਂਕਿ ਜੈਤੋ ਜਿਹੜੀ ਮੰਡੀ ਹੈਗੀ ਹੈ ਇਹ ਸਾਰੀ ਜਿਹੜੀ ਹਿੰਦੂ ਫੈਮਿਲੀ ਨਾਲ ਸੰਬੰਧਿਤ ਹੈਗੀ ਆ ਔਰ ਬਿਜ਼ਨਸਮੈਨ ਬਹੁਤ ਤਕੜੇ ਇੱਥੇ ਹੈਗੇ ਆ, ਰਾਈਸ ਮਿਲ ਬਹੁਤ ਤਕੜੇ ਹੈਗੇ ਆ।
ਹੂੰ
ਉਹਦੇ ਕਰਕੇ ਜਿਹੜੀ ਸੁਰੱਖਿਆ ਹੈਗੀ ਆ ਜੈਤੋ ਮੰਡੀ ਦੀ, ਉਹ ਤਾਂ ਪਹਿਲਾਂ ਹੀ ਜਿਹੜੀ ਹੈਗੀ ਆ ਇਹ ਵਾਰਦਾਤਾਂ ਜਿਹੜੀਆਂ ਇੰਨੀਆਂ ਹੋ ਰਹੀਆਂ ਸੀਗੀਆਂ, ਉਹਨਾਂ ਨੂੰ ਲੈ ਕੇ ਪੁਲਿਸ ਤੋਂ ਇਹ ਜਿਹੜੀ ਸੁਰੱਖਿਆ ਦੀ ਮੰਗ ਕਰ ਰਹੇ ਹੈਗੇ ਆ।
ਠੀਕ।